ਇਹ Chiragdeen ਠੋਕਿਆ ਗਿੱਟਿਆਂ ਦੇ ਵਿੱਚ, ਕਰਾਤੀ ਬੱਲੇ ਬੱਲੇ ਬੱਲੇ, ਇਹ ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ, ਬੱਲਾਂ ਦਾ ਪੁੱਤ
ਗੱਲਾਂ ਹੁੰਦੀਆਂ ਨੇ। ਇਹਦਾ ਬੱਲ ਪਿਆ ਪਿੰਡ ਹੈ, ਅਰਜਨ ਘੋੜਾ ਕਬੱਡੀ ਪਾ ਰਿਹਾ ਹੈ ਤੇ Chiragdeen ਠੋਕ ਗਿਆ ਗਿੱਟਿਆਂ ਦੇ ਵਿੱਚ, ਕਰਾਤੀ ਬੱਲੇ ਬੱਲੇ ਬੱਲੇ, ਇਹ ਬੱਲੇ ਬੱਲੇ।
ਬੱਲੇ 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 ਬੱਲੇ, ਬੱਲਾਂ ਦਾ ਪੁੱਤ ਕੋਸ਼ਿਸ਼ਾਂ ਕਰਦਾ, ਪਰ ਉਹ ਪਿੰਡ ਤੋਂ ਆਇਆ ਜਿਸ ਪਿੰਡ ਦੇ ਕਹਿੰਦੇ ਟਰੱਕ ਬੜੇ ਮਸ਼ਹੂਰ ਨੇ, Chiragdeen Mahian ਵਾਲੇ ਦੀ ਧਰਤੀ ਦਾ।
ਸਤਿ ਸ੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਹੀ ਭਰਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਕਬੱਡੀ ਦੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿਣੇ ਆ ਮਿੱਤਰੋ। ਤਾਂ ਅੱਜ ਗੱਲ ਕਰਦੇ ਹਾਂ ਮਿੱਤਰੋ ਕਬੱਡੀ ਦੇ ਧਾਕੜ ਜਾਫੀ, ਧਾਕੜ ਪਲੇਅਰ ਦੀ, Chiragdeen Mahian ਵਾਲੇ ਦੀ। ਮਿੱਤਰੋ, ਇਹ ਨੌਜਵਾਨ ਵੀ ਗਰੀਬੀ ਦੀ ਹਿੱਕ ਦੇ ਉੱਪਰ ਨੱਚਿਆ ਮਿੱਤਰੋ, ਬਹੁਤ ਹੀ ਜ਼ਿਆਦਾ ਗਰੀਬੀ ਦੇਖੀ ਆ ਬਾਈ ਨੇ। Chiragdeen ਨੇ ਬਾਈ ਕਹਿ ਦਈਏ ਬਹੁਤ ਹੀ ਮਾੜੇ ਦਿਨ ਦੇਖੇ ਆ ਮਿੱਤਰੋ। Chiragdeen 6 ਮਹੀਨੇ ਸਾਲ ਦਾ ਹੋਊਗਾ ਮਿੱਤਰੋ, ਜਦੋਂ ਉਸਦੇ ਫਾਦਰ ਸਾਹਿਬ ਦੀ, ਉਸਦੇ ਡੈਡੀ ਦੀ ਡੈਥ ਹੋ ਗਈ ਸੀ ਮਿੱਤਰੋ। Chiragdeen ਕਹਿੰਦਾ ਮਿੱਤਰੋ, ਮੈਂ ਪਹਿਲਾ ਇਨਸਾਨ ਹੋਊਂਗਾ ਇਹੋ ਜਿਹਾ ਜਿਸ ਦੇ ਕੋਲ ਆਪਦੇ ਡੈਡੀ ਦੀ, ਆਪਦੇ ਫਾਦਰ ਸਾਹਿਬ ਦੀ ਫੋਟੋ ਤੱਕ ਨਹੀਂ ਹੈਗੀ ਮਿੱਤਰੋ। ਇਸ ਤੋਂ ਮਾੜੀ ਕਿਸਮਤ ਹੋਰ ਕੀ ਹੋ ਸਕਦੀ ਹੈ ਮਿੱਤਰੋ Chiragdeen ਵਾਸਤੇ, ਜਿਸ ਦੇ ਕੋਲ ਆਪਦੇ ਫਾਦਰ ਸਾਹਿਬ ਦੀ ਫੋਟੋ ਤੱਕ ਨਹੀਂ ਹੈਗੀ ਮਿੱਤਰੋ। Chiragdeen ਕਹਿੰਦਾ ਮਿੱਤਰੋ, ਮੈਂ ਆਪਦੇ ਫਾਦਰ ਸਾਹਿਬ ਦੀ ਫੋਟੋ ਭਾਲਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਆਪਣੇ ਯਾਰਾਂ ਦੋਸਤਾਂ ਦੇ ਜਾਂ ਹੋਰ ਵੀ ਕਿਸੇ ਦੇ ਐਲਬਮਾਂ 'ਚ ਮਿੱਤਰੋ, ਕਿਉਂਕਿ ਉਦੋਂ ਜੋ ਵੀ ਮੂਵੀਆਂ ਬਣਦੀਆਂ ਸੀ ਜਾਂ ਫੋਟੋਆਂ ਬਣਦੀਆਂ ਸੀ ਵੀ ਕਿਸੇ ਨਾ ਕਿਸੇ ਦੇ ਘਰ ਤਾਂ ਆਪਣੇ ਫਾਦਰ ਸਾਹਿਬ ਦੀ ਫੋਟੋ ਨੂੰ ਉਹ ਭਾਲ ਸਕੇ। ਪਰ ਮਿੱਤਰੋ, ਘਰ ਦੇ ਵਿੱਚ ਇੰਨੀ ਗਰੀਬੀ ਸੀ ਕਿ ਲੋਕ ਇਹਨਾਂ ਨੂੰ ਵਿਆਹਾਂ 'ਤੇ ਵੀ ਨਹੀਂ ਬੁਲਾਉਂਦੇ ਹੁੰਦੇ ਸੀ ਮਿੱਤਰੋ। Chiragdeen ਨੇ ਮਿੱਤਰੋ ਛੋਟੇ ਹੁੰਦੇ ਤੋਂ ਹੀ ਬਹੁਤ ਮਿਹਨਤ ਕੀਤੀ ਹੈ ਮਿੱਤਰੋ। ਸਕੂਲ 'ਚ ਪੜ੍ਹਦਾ ਪੜ੍ਹਦਾ ਵੀ Chiragdeen ਘਰਾਂ ਦੇ ਵਿੱਚ ਝਾੜੂ ਪੋਚੇ ਦਾ ਕੰਮ ਕਰਦਾ ਹੁੰਦਾ ਸੀ ਮਿੱਤਰੋ। ਤੇ ਹੁਣ ਬਾਈ ਦਾ ਨਾਮ ਆ ਜਿਹੜਾ ਖੇਡ ਗਰਾਊਂਡਾਂ ਵਿੱਚ ਸਿਖਰਾਂ ਦੇ ਉੱਤੇ ਝੂਲਦਾ ਮਿੱਤਰੋ, ਚੋਟੀ ਚੋਟੀ ਦੇ ਜੱਫੇ ਲਾਉਂਦਾ ਮਿੱਤਰੋ। ਤੇ ਹੁਣ ਮਿੱਤਰੋ ਗਰਾਊਂਡਾਂ ਦੇ ਵਿੱਚ Chiragdeen Chiragdeen ਹੀ ਹੁੰਦੀ ਹੈਗੀ ਤੇ ਬਾਈ ਚੋਟੀ ਦੇ ਜੱਫੇ ਲਾਉਂਦਾ ਤੇ ਬਹੁਤ ਮੇਲਿਆਂ ਦਾ ਬਾਈ ਬੈਸਟ ਜਾਫੀ ਵੀ ਬਣਿਆ ਤੇ ਆਪਣੇ ਪਿੰਡ ਦਾ ਤੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਮਿੱਤਰੋ। ਹੁਣ ਇੱਕ ਖੁਸ਼ੀ ਦੀ ਗੱਲ ਸਾਂਝੀ ਕਰਦੇ ਹਾਂ ਮਿੱਤਰੋ ਤੁਹਾਡੇ ਨਾਲ। Chiragdeen Mahian ਵਾਲੇ ਨੂੰ ਮਿੱਤਰੋ ਸਰਕਾਰੀ ਅਧਿਆਪਕ ਦੀ ਨੌਕਰੀ ਆ ਜਿਹੜੀ ਉਹ ਮਿਲ ਚੁੱਕੀ ਆ ਤੇ ਬਾਈ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਆਂਗੇ। ਤੇ ਬਾਈ ਗਰੀਬੀ ਦੀ ਹਿੱਕ ਚੀਰ ਕੇ ਉੱਠਿਆ ਮਿੱਤਰੋ ਦੇਖੋ, ਤੇ ਬਾਈ ਨੇ ਕਬੱਡੀ ਤੋਂ ਸ਼ੁਰੂਆਤ ਕੀਤੀ ਤੇ ਕਬੱਡੀ 'ਚ ਆਪਣਾ ਨਾਮ ਬਣਾਇਆ ਤੇ ਹੁਣ ਮਿੱਤਰੋ ਉਹਨੂੰ ਸਰਕਾਰੀ ਅਧਿਆਪਕ ਦੀ ਨੌਕਰੀ ਆ ਜਿਹੜੀ ਉਹ ਮਿਲ ਚੁੱਕੀ ਆ। ਤੇ Chiragdeen ਤੇ ਉਸਦੇ ਪਰਿਵਾਰ ਨੂੰ ਆਪਾਂ ਮੁਬਾਰਕਾਂ ਦਿੰਦੇ ਹਾਂ ਵੀਰੋ ਤੇ ਗੋਡ ਬਲੈਸ you ਕਹਿੰਦੇ ਹਾਂ ਤੇ ਅੱਗੇ ਤੋਂ ਹੋਰ ਮਿਹਨਤ ਕਰੇ ਬਾਈ। ਆਪਾਂ ਵੀ ਮਿੱਤਰੋ Chiragdeen ਬਾਈ ਦੇ ਫੈਨ ਆ, ਉਸਦੇ ਜੱਫਿਆਂ ਦੇ। ਤੇ ਮਿੱਤਰੋ ਮਿਲਦੇ ਆ ਆਪਾਂ ਅਗਲੀ ਵੀਡੀਓ ਦੇ ਵਿੱਚ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਮਿੱਤਰੋ। ਧੰਨਵਾਦ।